ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ POSU-NAMA ਚੈਨਲ ਦੀ ਟੀਮ ਇਹਨਾਂ ਦਿਨਾਂ ਵਿੱਚ ਪੂਰੇ ਪੰਜਾਬ ਦੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਕਸਬਿਆਂ ਦੇ ਵਿੱਚ ਜਾ ਰਹੀ ਹੈ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਨੇ ਜਿਹੜੀ ਜ਼ਮੀਨ 1815 ਗਜ AMBADKar ਊਰਜਾ ਭਵਨ ਦੇ ਸਾਹਮਣੇ ਖਰੀਦੀ ਹੋਈ ਹੈ ਔਰ ਉਸ ਦੇ ਖਰਚੇ ਦੀ ਭਰਪਾਈ ਵਾਸਤੇ ਅਸੀਂ ਸਾਡੇ ਜਿਹੜੇ ਸਮਾਜ ਦੇ ਆਫੀਸਰ ਅਹੁਦੇ ਤੋਂ ਰਿਟਾਇਰ ਹੋਏ ਨੇ, ਜਾਂ ਕਹਿ ਸਕਦੇ ਆ ਕਿ ਸਮਾਜ ਦਾ ਉਹ ਹਰ ਬਾਸ਼ਿੰਦਾ ਜੋ ਸਮਾਜ ਦੇ ਦਰਦ ਨੂੰ ਪਹਿਚਾਣਦਾ ਹੈ, ਜੋ ਸਮਾਜ ਦੇ ਦਰਦ ਨੂੰ ਮਹਿਸੂਸ ਕਰਦਾ ਹੈ, ਉਹਨਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਸ ਦੇ ਵਿੱਚ ਪਿੰਡਾਂ ਦੇ ਪਿੰਡ, ਪਿੰਡਾਂ ਦੇ ਵਿੱਚੋਂ ਕਲੈਕਸ਼ਨ ਕਰਨ ਤੇ ਲੱਗੇ ਹੋਏ ਨੇ ਔਰ ਸ਼ਹਿਰਾਂ ਦੇ ਆਫੀਸਰ ਜਿਹੜੇ ਸਾਡੇ ਸਮਾਜ ਦੇ ਨਾਲ ਰਿਲੇਟਡ ਨੇ, ਬੇਸ਼ੱਕ ਉਹ ਰਿਟਾਇਰ ਹੋ ਚੁੱਕੇ ਨੇ ਜਾਂ ਮਤਲਬ ਇਨ ਸਰਵਿਸ ਵਿੱਚ ਉਹ, ਔਰ ਉਹਨਾਂ ਦੇ ਨਾਲ ਵੀ ਸੰਪਰਕ ਜਿਹੜਾ ਸਾਧਿਆ ਜਾ ਸਕਦਾ ਹੈ ਔਰ ਕੀਤਾ ਜਾ ਰਿਹਾ ਹੈ। ਅਸੀਂ ਉਹਨਾਂ ਆਫੀਸਰਾਂ ਦੇ ਨਾਲ ਜਦੋਂ ਸੰਪਰਕ ਕਰਦੇ ਹਾਂ, ਜਦੋਂ AMBADKar ਊਰਜਾ ਭਵਨ ਦਾ ਜ਼ਿਕਰ ਆਉਂਦਾ ਹੈ, ਸਾਹਮਣੇ ਪਈ 1815 ਗਜ ਜ਼ਮੀਨ ਜਿਸ ਦੇ ਉੱਪਰ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਪਲੈਨਿੰਗਸ ਜਿਹੜੀਆਂ ਨੇ ਉਹ ਕੀਤੀਆਂ ਜਾਣਗੀਆਂ, ਉਹਨਾਂ ਦੇ ਨਾਲ ਜਦੋਂ ਇਹ ਵਿਚਾਰ ਸਾਂਝੇ ਕਰਦੇ ਆ ਤੇ ਉਹ ਜੱਸਲ ਸਾਹਿਬ ਦੀ ਸੋਚ ਨੂੰ ਸੈਲੂਟ ਕਰਦੇ ਨੇ। ਕੱਲ ਚੰਡੀਗੜ੍ਹ ਦੇ 15 ਸੈਕਟਰ ਵਿੱਚ ਜਾਣ ਦਾ ਮੌਕਾ ਮਿਲਿਆ, ਐਡਵੋਕੇਟ ਸੁਖਚਰਨ ਸਿੰਘ ਸਾਹੋਕੇ, ਉਹਨਾਂ ਦੇ ਨਾਲ ਸਾਨੂੰ ਗੱਲਬਾਤ ਕਰਨ ਦਾ ਮੌਕਾ ਮਿਲਿਆ। ਸਰਦਾਰ ਗੁਰਚਰਨ ਸਿੰਘ ਸਾਹੋਕੇ ਇੱਕ ਉਹ ਪਰਸਨੈਲਿਟੀ ਹੈ ਜਿਨ੍ਹਾਂ ਨੇ ਆਪਣੀ ਸਰਵਿਸ ਦੇ ਦੌਰਾਨ ਬਹੁਤ ਸਾਰੇ ਅਜਿਹੇ ਕੰਮ ਕੀਤੇ ਨੇ ਜਿਸ ਨੂੰ ਸਮਾਜ ਅੱਜ ਵੀ ਸੈਲੂਟ ਕਰਦਾ ਹੈ ਔਰ ਜੋ ਕਿ ਅੰਡਰ ਸੈਕਟਰੀ ਪੰਜਾਬ ਸਰਕਾਰ ਦੇ ਰਹਿ ਚੁੱਕੇ ਨੇ ਔਰ ਆਪਣੇ ਅਹੁਦੇ ਦੇ ਉੱਪਰ ਇਹਨਾਂ ਲੋਕਾਂ ਨੇ, ਇਸ ਸਾਡੇ ਰਿਸਪੈਕਟਡ ਆਫੀਸਰ ਨੇ ਸਮਾਜ ਦੇ ਦਰਦ ਨੂੰ ਪਹਿਚਾਣਿਆ ਔਰ ਬਹੁਤ ਸਾਰੇ ਕੰਮ ਜਿਹੜੇ ਉਹ ਸਮਾਜ ਲਈ ਇਹਨਾਂ ਨੇ ਕੀਤੇ ਨੇ। ਉਹਨਾਂ ਦੇ ਨਾਲ ਜਦੋਂ ਜ਼ਮੀਨ ਨੂੰ ਲੈ ਕੇ ਗੱਲਬਾਤ ਕੀਤੀ ਗਈ ਔਰ ਉਸ ਵੇਲੇ ਸਾਡੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਸ਼੍ਰੀ ਅਮਰਚੰਦ ਜੀ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਰੋਪੜ ਤੋਂ ਸਰਦਾਰ ਚੰਨਣ ਸਿੰਘ ਜੀ ਔਰ ਸਾਹਿਤਕਾਰ ਸੁਰਜੀਤ ਸੁਮਨ ਤੋਂ ਇਲਾਵਾ POSU-NAMA ਚੈਨਲ ਦੀ ਪੂਰੀ ਟੀਮ ਨੇ ਸ਼ਿਰਕਤ ਕੀਤਾ ਹੈ। ਔਰ ਜਦੋਂ ਜੱਸਲ ਸਾਹਿਬ ਨੇ ਗੱਲਬਾਤ ਕੀਤੀ ਹੈ, ਔਰ ਸਭ ਤੋਂ ਪਹਿਲਾਂ ਮੈਂ ਜੱਸਲ ਸਾਹਿਬ ਦੀ ਗੱਲਬਾਤ ਸੁਣਾਉਣੀ ਚਾਹੁੰਦਾ ਔਰ ਜੱਸਲ ਸਾਹਿਬ ਨੇ ਇਸ ਆਫੀਸਰ ਦੀ ਮਤਲਬ ਤਾਰੀਫ ਦੇ ਵਿੱਚ ਕਿਸ ਤਰ੍ਹਾਂ ਦੇ ਸ਼ਬਦ ਵਰਤੇ ਨੇ, ਆਓ ਮਾਰਦੇ ਉਹਨਾਂ ਦੀ ਗੱਲਬਾਤ ਤੇ ਇੱਕ ਨਜ਼ਰ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਸਹੋਤਾ ਸਾਹਿਬ, ਅੱਜ ਬੜੀ ਖੁਸ਼ੀ ਹੋਈ ਹੈ ਇਹ ਸੁਖਚੰਦ ਸਿੰਘ ਜੀ ਦੇ ਰੈਜ਼ੀਡੈਂਸ ਤੇ ਆ ਕੇ। ਵੈਸੇ ਤਾਂ ਮੀਟਿੰਗਾਂ 'ਚ ਮੇਲ ਹੋਇਆ ਸੀ, ਪਰ ਸੁਮਨ ਸਾਹਿਬ ਨੇ ਕਿਹਾ ਵੀ ਚਲੋ ਜੇ ਫਤਿਹ ਜੰਗ ਸਿੰਘ ਜੀ ਕੋਲ ਜਾਣਾ ਤਾਂ ਆਪਾਂ ਉੱਥੇ ਉਹਨਾਂ ਦੇ ਨਜ਼ਦੀਕ ਰਹਿੰਦੇ ਆ। ਤੇ ਇੱਥੇ ਆ ਕੇ ਜਦੋਂ ਗੱਲਬਾਤ ਖੁੱਲੀ ਹੈ ਤੇ ਉਹ ਬਹੁਤ ਹੀ ਡਿਟੇਲ 'ਚ ਅੱਗੇ ਚਲੇ ਗਏ, ਦੂਰੋਂ ਦੂਰੋਂ ਉਂਗਲੀਆਂ ਸੰਗਲੀਆਂ ਵੀ ਬਹੁਤ ਨਿਕਲ ਆਈਆਂ। ਪਰ ਜਿਹੜੇ ਇਹਨਾਂ ਨੇ ਆਪਣੇ ਡਿਊਰਿੰਗ ਸਰਵਿਸ ਕੰਮ ਕੀਤੇ, ਉਹ ਸੁਣ ਕੇ ਬਹੁਤ ਹੀ ਖੁਸ਼ੀ ਹੋਈ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਜੇਕਰ ਬਾਬਾ ਸਾਹਿਬ ਸਾਨੂੰ ਹੁਕਮਰਾਨ ਬਣਾ ਕੇ ਗਏ ਸੀ, ਤੇ ਫਿਰ ਅਸੀਂ ਗੁਲਾਮੀ ਆਪਣੇ ਮਨਾਂ 'ਚ ਕਿਉਂ ਲੈ ਕੇ ਬੈਠੇ ਹਾਂ? ਜਦੋਂ ਕਲਮ ਮਿਲ ਗਈ ਹੈ ਤੇ ਕਲਮ ਜਿੱਧਰ ਨੂੰ ਚੱਲਦੀ ਹੈ ਫਿਰ ਚਲਾਈਏ ਵੀ ਸਾਡੇ ਹੱਕ ਦੇ ਕਾਨੂੰਨ ਦੇ ਮੁਤਾਬਕ ਤਾਂ ਆਹ ਹੋਣਾ ਚਾਹੀਦਾ। ਸੋ ਅੱਜ ਸੁਖਚੰਦ ਸਿੰਘ ਜੀ ਨੂੰ ਮਿਲ ਕੇ ਇਹ ਗੱਲਾਂ ਜਦੋਂ ਪਤਾ ਲੱਗੀਆਂ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ। ਬਹੁਤ ਘੱਟ ਸਾਡੇ ਲੋਕ ਆ ਜਿਨ੍ਹਾਂ ਨੇ ਕੁਰਸੀ ਤੇ ਬੈਠ ਕੇ ਆਪਣੀਆਂ ਪਾਵਰਾਂ ਨੂੰ ਯੂਜ਼ ਨਹੀਂ ਕੀਤਾ। ਅਸੀਂ ਅੱਜ ਕਹਿੰਦੇ ਹਾਂ ਕਿ ਸਾਡੇ ਨਾਲ ਧੱਕਾ ਹੋ ਰਿਹਾ, ਧੱਕਾ ਕਰ ਨਹੀਂ ਕੋਈ ਰਿਹਾ, ਅਸੀਂ ਕਰਵਾ ਰਹੇ ਹਾਂ। ਕਿਉਂ ਕਿ ਅਸੀਂ ਆਪਣੇ ਦਿਲਾਂ ਦੇ ਵਿੱਚ ਗੁਲਾਮੀ ਦੀ ਜੰਜੀਰ ਨੂੰ ਪਤਾ ਨਹੀਂ ਕਿਉਂ ਫੜ ਕੇ ਬੈਠੇ, ਜਦੋਂ ਕਿ ਬਾਬਾ ਸਾਹਿਬ ਤੋੜ ਕੇ ਗਏ ਸੀ, ਗੁਲਾਮੀ ਦੀਆਂ ਜੰਜੀਰਾਂ ਤੋੜ ਕੇ ਗਏ ਹੋ, ਹੁਕਮਰਾਨ ਬਣਾ ਕੇ ਗਏ ਹੋ। ਲੇਕਿਨ ਅੱਜ ਅਸੀਂ ਛੋਟੇ-ਛੋਟੇ ਸਵਾਰਥਾਂ ਕਰਕੇ ਸਮਾਜ ਨੂੰ ਭੁੱਲ ਕੇ ਬੈਠੇ ਹਾਂ, ਉਹਨਾਂ ਲੋਕਾਂ ਨੂੰ ਭੁੱਲ ਕੇ ਬੈਠੇ ਹਾਂ, ਉਹਨਾਂ ਬੱਚਿਆਂ ਨੂੰ ਭੁੱਲ ਕੇ ਬੈਠੇ ਹਾਂ ਜਿਨ੍ਹਾਂ ਕਰਕੇ ਬਾਬਾ ਸਾਹਿਬ ਸਾਨੂੰ ਕਰਕੇ ਗਏ ਸੀ ਇੱਥੇ ਤੱਕ, ਅਸੀਂ ਕੀ ਕਰਕੇ ਜਾਵਾਂਗੇ? ਸੋ ਉਸ ਮੱਦੇਨਜ਼ਰ ਗੱਲ ਨੂੰ ਰੱਖਦੇ ਹੋਏ ਪਾਵਰ ਆਫ ਸੋਸ਼ਲ ਯੂਨਿਟੀ, ਜਿਹੜੀ ਕਿ AMBADKar ਊਰਜਾ ਭਵਨ ਬਣਾਉਣ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਆ। ਹਾਲਾਂਕਿ ਨੋ ਡਾਊਟ ਕਿ ਜਦੋਂ ਐਜ਼ ਏ ਪ੍ਰੈਜ਼ੀਡੈਂਟ ਮੈਂ PSAB Scheduled Caste Power Engineer and Officer Association the president ਸੀ, ਉਦੋਂ ਉਹ ਜ਼ਮੀਨ ਐਸੋਸੀਏਸ਼ਨ ਦੇ ਨਾਂ ਤੇ ਖਰੀਦੀ ਗਈ, ਪਰ ਭਵਨ ਜਦੋਂ ਬਣਨਾ ਸ਼ੁਰੂ ਹੋਇਆ ਤੇ ਲੋਕਾਂ ਦਾ ਸਾਥ ਜਿਹੜਾ ਬੜਾ ਲਿਆ ਗਿਆ, ਔਰ ਇੱਕ ਡਿਪਾਰਟਮੈਂਟ ਨਹੀਂ, ਬੜੇ ਡਿਪਾਰਟਮੈਂਟਾਂ ਚੋਂ ਆਇਆ ਔਰ ਆਮ ਲੋਕਾਂ ਦਾ ਵੀ ਆਇਆ। ਅੱਜ ਅਸੀਂ ਦੇਖਿਆ ਕਿ ਹੁਣ ਸਾਨੂੰ ਲੋੜ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਵਨ ਛੋਟਾ ਪੈ ਜਾਣਾ, ਉੱਥੇ ਐਕਟੀਵਿਟੀ ਜਿਹੜੀਆਂ ਚੱਲ ਰਹੀਆਂ ਸਾਰੇ ਲੋਕਾਂ ਨੂੰ ਪਤਾ। ਹੁਣ ਜਿਹੜੀ ਸਾਹਮਣੇ ਜ਼ਮੀਨ ਪਈ ਆ ਉਹਨੂੰ ਰਜਿਸਟਰੀ ਕਰਵਾਉਣ ਲਈ ਤਾਂ ਕਿ ਲੋਕਾਂ ਦੀ ਉਹ ਮਾਲਕੀਅਤ ਬਣੇ, ਕਿਸੇ ਇੱਕ ਮੈਂਬਰ ਦੀ ਨਾ ਬਣੇ। ਇਸ ਕਰਕੇ ਪਾਈ ਪਾਈ ਨਾਲ ਅਸੀਂ ਜਿਹੜਾ ਖਜ਼ਾਨਾ ਭਰਨਾ ਚਾਹੁੰਦੇ ਹਾਂ, ਜਿਵੇਂ ਕਿ ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ। ਸੋ ਇਸੇ ਕੜੀ ਦੇ ਤਹਿਤ ਅਸੀਂ ਅੱਜ 15 ਸੈਕਟਰ ਚ ਆਏ ਸੀ ਔਰ ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸੁਖਚੰਦ ਜੀ ਦਾ ਸਾਡੇ ਨਾਲ ਮੇਲ ਹੋਇਆ, ਬੜੀਆਂ ਗੱਲਾਂ ਪਿਆਰੀਆਂ ਹੋਈਆਂ, ਬਹੁਤ ਹੀ ਚਰਚਾ ਦਾ ਵਿਸ਼ਾ ਬਣਿਆ ਜਿਹੜਾ ਕਿ ਅਸੀਂ ਟੌਪਿਕ ਨੂੰ ਲੈ ਕੇ ਤੁਰੇ ਫਿਰਦੇ ਹਾਂ। ਸੋ ਉਹਨਾਂ ਦੇ ਕੋਲ ਅੱਜ ਗੱਲ ਅਸੀਂ ਕੀਤੀ ਹੈ, ਜਿੱਥੇ ਉਹਨਾਂ ਦੇ ਵੀ ਦੋਸਤ, ਮਿੱਤਰ, ਸੱਜਣ ਨਜ਼ਦੀਕੀ ਬੈਠੇ ਹੈ, ਉਹ ਵੀ ਗੱਲ ਕਰਨਗੇ। ਜੇਕਰ ਆਪਾਂ ਸਾਰੇ ਲੋਕ ਜਿਨ੍ਹਾਂ ਤੱਕ ਮੇਰੀ ਇਹ ਆਵਾਜ਼ ਚੱਲ ਜਾ ਰਹੀ ਹੈ, ਆਪਾਂ ਗੱਲ ਅੱਗੇ ਤੋਂ ਅੱਗੇ ਤੋਰਾਂਗੇ ਤਾਂ ਹੋ ਸਕਦਾ ਇਹ ਟਾਈਮ ਬਾਉਂਡ ਜਿਹੜਾ ਹੈਗਾ ਇਹਦੇ ਵਿੱਚ ਹੀ ਅਸੀਂ ਫਤਿਹ ਕਰ ਜਾਈਏ। ਜੇਕਰ ਅਸੀਂ ਆਪ ਸੁਣ ਕੇ ਤਾਂ ਕੋਲ ਹੀ ਰੱਖ ਲੈਣੀ ਹੈ ਤੇ ਫਿਰ ਅਸੀਂ ਗੁਰੂਆਂ ਦੇ ਕਹੇ ਤੇ ਚੱਲ ਨਹੀਂ ਰਹੇ, ਜਦੋਂ ਕਿ ਗੁਰੂ ਤਾਂ ਇਹ ਕਹਿੰਦੇ ਸੀ ਜੇ ਕੋਲ ਕੁਛ ਨਹੀਂ ਹੈ, ਤਨ ਤਾਂ ਹੈ, ਤਨ ਨਹੀਂ ਬਣਦੇ। ਇਸ ਕਰਕੇ ਜਿਹੜਾ ਸ਼ਬਦ ਨੂੰ ਸੁਣ ਲਿਆ, ਕਿਸੇ ਗੱਲ ਨੂੰ ਸੁਣ ਲਿਆ, ਉਹਨੂੰ ਆਪਾਂ ਦੂਸਰਿਆਂ ਤੱਕ ਪਹੁੰਚਾਈਏ। ਹੋ ਸਕਦਾ ਉਹ ਉਡੀਕ 'ਚ ਬੈਠਾ ਹੋਵੇ, ਉਹਨੂੰ ਕੋਈ ਬਹਾਨਾ ਚਾਹੀਦਾ ਹੋਵੇ। ਸੋ ਅਸੀਂ ਅੱਜ ਇਸ ਬੇਨਤੀ ਨੂੰ ਲੈ ਕੇ ਸੁਖਚੰਦ ਜੀ ਦੇ ਕੋਲ ਵੀ ਆਏ ਹਾਂ, ਜਿਹੜੇ ਕਿ ਬਹੁਤ ਹੀ ਇੱਕ ਉੱਘੀ ਸ਼ਖਸੀਅਤ ਦੇ ਮਾਲਕ ਆ ਔਰ ਬਹੁਤ ਹੀ ਅੱਛਾ ਉਹਨਾਂ ਦਾ ਵਰਤਾਅ ਦੇਖ ਕੇ ਮੈਂ ਤਾਂ ਚਲੋ ਅੱਜ ਇੱਥੇ ਘਰ ਦੇ ਵਿੱਚ ਪਹਿਲੀ ਵਾਰੀ ਮਿਲੇ ਆ ਤੇ ਬੜੀਆਂ ਖੁੱਲ੍ਹ ਕੇ ਗੱਲਾਂ ਹੋਈਆਂ। ਸੋ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਸੰਬੰਧ ਆ ਹੋਰ ਵਧਣਗੇ, ਕਿਉਂਕਿ ਅਸਲੀ ਰਿਸ਼ਤਾ ਜਿਹੜਾ ਵਿਚਾਰਾਂ ਦਾ ਹੈ। ਜਦੋਂ ਸਾਡੇ ਵਿਚਾਰ ਰਲ ਗਏ ਤਾਂ ਸਾਡਾ ਰਿਸ਼ਤਾ ਹੈ, ਨਹੀਂ ਤਾਂ ਭਾਵੇਂ ਜਿਹੜਾ ਮਰਜ਼ੀ ਰਿਸ਼ਤਾ ਹੋਵੇ, ਜਦੋਂ ਵਿਚਾਰਾਂ ਦਾ ਤਕਰਾਰ ਆ ਜਾਂਦਾ ਤਾਂ ਕੋਈ ਰਿਸ਼ਤਾ ਨਹੀਂ ਰਹਿੰਦਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਜਿਵੇਂ ਕਿ ਸਾਡੇ ਪ੍ਰੈਜ਼ੀਡੈਂਟ ਪੋਸੂ ਦੇ ਜ਼ਿਲ੍ਹਾ ਰੋਪੜ ਦੇ ਪ੍ਰੈਜ਼ੀਡੈਂਟ ਅਮਰਚੰਦ ਜੀ, ਜ਼ਿਲ੍ਹਾ ਮੋਹਾਲੀ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਸੁਮਨ ਜੀ ਔਰ ਡਿਸਟ੍ਰਿਕਟ ਪਟਿਆਲੇ ਦੇ ਪ੍ਰੈਜ਼ੀਡੈਂਟ ਵੀ ਅਤੇ POSU-NAMA ਦੇ ਐਂਕਰ ਵੀ ਸੋਮ ਸਹੋਤਾ ਜੀ ਅੱਜ ਟੀਮ ਦੇ ਨਾਲ ਆ। ਸੋ ਸੁਖਚੰਦ ਜੀ ਦੇ ਰਿਹਾਇਸ਼ ਤੇ ਅਸੀਂ ਪਹੁੰਚੇ ਹਾਂ। ਸੋ ਉਹਨਾਂ ਦੇ ਵੀ ਅਸੀਂ ਵਿਚਾਰ ਜ਼ਰੂਰ ਲੈਣੇ ਆ ਕਿ ਜਿਹੜਾ ਸਟੈਪ ਇਹੋ ਲੋਕਾਂ ਦੀ ਖਾਤਰ ਲਿਆ ਗਿਆ ਹੈ ਕਿ ਮਨੁੱਖਤਾ ਦੀ ਭਲਾਈ ਕਰਨੀ ਹੈ, ਮਨ ਦੇ ਵਿੱਚ ਹੈ, ਕਰਾਉਣਾ ਕੁਦਰਤ ਨੇ, ਨਹੀਂ ਕਰਾਉਣਾ ਇਹ ਕੁਦਰਤ ਨੂੰ ਪਤਾ, ਲੇਕਿਨ ਇਹ ਜਿਹੜਾ ਮਨ 'ਚ ਖੁਆਬ ਆਇਆ ਇਹ ਵੀ ਕੁਦਰਤ ਨੇ ਲਿਆਂਦਾ। ਇਹਨੂੰ ਪੂਰਾ ਕਿੱਦਾਂ ਹੋਣਾ? ਹੋ ਸਕਦਾ ਸਾਡੇ ਜਾਣ ਤੋਂ ਪਹਿਲਾਂ ਅਗਲੇ ਦੇ ਦਿਲ ਦੇ ਵਿੱਚ ਜਾ ਕੇ ਉਹੀ ਰੂਹ ਬਹਿ ਜਾਂਦੀ ਹੈ ਕਿ ਨਹੀਂ ਵੀ ਤੇਰੇ ਕੋਲ ਆਏ ਹੈ, ਤੂੰ ਕਰਨਾ ਕੁਛ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਮੀਦ ਕਰਦਾ ਕਿ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਜਿਹੜੇ ਬਾਬਾ ਸਾਹਿਬ ਦੇ ਪਾਏ ਹੋਏ ਪੂਰਨੇ ਆ ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਜੇਕਰ ਬਾਬਾ ਸਾਹਿਬ ਸਾਡੇ ਲਈ ਇੰਨਾ ਕੁਛ ਕਰ ਗਏ ਤਾਂ ਸਾਡਾ ਵੀ ਕੁਛ ਫਰਜ਼ ਬਣਦਾ ਕਿ ਉਸ ਕਰਜ਼ ਦੇ ਵਿੱਚ ਕੁਛ ਨਾ ਕੁਛ ਤਾਂ ਅਸੀਂ ਬੂੰਦ ਭਾਵੇਂ ਚੁਕਾ ਜਾਈਏ, ਇਹ ਸਾਡਾ ਫਰਜ਼ ਬਣਦਾ। ਜਿੰਨੇ ਵੀ ਸਾਡੇ ਅਸੀਂ ਕੁਰਸੀਆਂ ਤੇ ਬਿਰਾਜਮਾਨ ਬੈਠੇ ਹਾਂ, ਚਾਹੇ ਰਾਜਨੀਤਿਕ ਤੌਰ ਤੇ ਹਾਂ, ਚਾਹੇ ਕਿਸੇ ਹੋਰ ਤੌਰ ਤੇ ਹਾਂ, ਚਾਹੇ ਕਰਮਚਾਰੀ ਹਾਂ, ਚਾਹੇ ਅਧਿਕਾਰੀ ਹਾਂ, ਅਸੀਂ ਪਿੰਡਾਂ ਦੇ ਲੋਕਾਂ ਲਈ ਕੰਮ ਕਰਨਾ ਸਾਡਾ ਇੱਕ ਫਰਜ਼ ਬਣਦਾ, ਉਹ ਜ਼ਰੂਰ ਕਰੀਏ। ਜਿਹੜੇ ਭਰਾ ਸਾਡੀ ਆਸ ਲਾ ਕੇ ਬੈਠੇ ਆ, ਜਿਨ੍ਹਾਂ ਨੂੰ ਇਹ ਲੱਗਦਾ ਕਿ ਸਾਡੇ ਜਿਹੜੇ ਲੋਕ ਪੜ੍ਹੇ ਲਿਖੇ ਆ ਇਹ ਸਾਡੀ ਖਾਤਰ ਸੋਚਣਗੇ, ਔਰ ਸੋਚਣਾ ਵੀ ਚਾਹੀਦਾ। ਇਹੋ ਹੀ ਬਾਬਾ ਸਾਹਿਬ ਕਹਿ ਕੇ ਗਏ ਸੀ ਕਿ ਆਪਣੇ ਸਮਾਜ ਨੂੰ ਕਦੀ ਭੁੱਲਣਾ ਨਹੀਂ ਚਾਹੀਦਾ, ਮਨੁੱਖਤਾ ਨੂੰ ਕਦੀ ਵੀ ਭੁੱਲਣਾ ਨਹੀਂ ਚਾਹੀਦਾ। ਬਾਬਾ ਸਾਹਿਬ ਨੇ ਪੂਰੀ ਮਨੁੱਖਤਾ ਲਈ ਕੰਮ ਕੀਤਾ। ਉਹ ਗੱਲ ਵੱਖਰੀ ਹੈ ਕਿ ਲੋਕ ਬਾਬਾ ਸਾਹਿਬ ਨੂੰ ਸਾਡੇ ਨਾਲ ਹੀ ਇਕੱਲਿਆਂ ਨਾਲ ਜੋੜ ਦਿੰਦੇ ਆ ਜਦੋਂ ਉਹਨਾਂ ਦਾ ਮਸਲਾ ਹੱਲ ਹੋ ਜਾਂਦਾ, ਪਰ ਜੇਕਰ ਬਾਬਾ ਸਾਹਿਬ ਸੰਵਿਧਾਨ ਨਾ ਲਿਖਦੇ ਤਾਂ ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਨਹੀਂ ਸੀ ਬਣਨੇ। ਇਸ ਕਰਕੇ ਹੱਕ ਦੇ ਕੇ ਗਏ, ਬਰਾਬਰ ਕਰਕੇ ਗਏ। ਸੋ ਬਾਬਾ ਸਾਹਿਬ ਨੂੰ ਯਾਦ ਕਰਦੇ ਹੋਏ ਆਓ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਇਸ ਵੀ ਜਿਹੜਾ ਟਾਰਗੇਟ ਆਪਾਂ ਅਚੀਵ ਕਰਨਾ ਇਕੱਠੇ ਹੋ ਕੇ ਕਰ ਲਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦੋਸਤੋ, ਉਸ ਤੋਂ ਬਾਅਦ ਸਰਦਾਰ ਸੁਖਚਰਨ ਸਿੰਘ ਸਾਹੋਕੇ ਐਡਵੋਕੇਟ ਸਾਹਿਬ ਦੇ ਨਾਲ ਵੀ ਗੱਲਬਾਤ ਹੋਈ ਹੈ ਔਰ ਉਹਨਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਸਮਾਜ ਲਈ ਵੱਧ ਤੋਂ ਵੱਧ ਜਿਹੜਾ ਯੋਗਦਾਨ ਪਾਇਆ, ਉਹਦੇ ਵਾਸਤੇ ਸਮਾਜ ਹਮੇਸ਼ਾ ਰਿਣੀ ਰਹੇਗਾ। ਔਰ ਇੱਥੇ ਮੈਂ ਦੱਸਣਾ ਚਾਹੁੰਦਾ, ਸਾਹੋਕੇ ਸਾਹਿਬ ਦੇ ਨਾਲ ਗੱਲਬਾਤ ਹੋਈ ਹੈ, ਉਸ ਤੋਂ ਬਾਅਦ ਅਮਰਚੰਦ ਜੀ ਦੇ ਨਾਲ, ਸੁਰਜੀਤ ਸੁਮਨ ਜੀ ਦੇ ਨਾਲ ਔਰ ਸਰਦਾਰ ਚੰਨਣ ਸਿੰਘ ਜੀ ਦੇ ਨਾਲ ਵੀ ਗੱਲਬਾਤ ਹੋਈ ਹੈ। ਆਓ ਸੁਣਦੇ ਹਾਂ ਉਹਨਾਂ ਦੁਆਰਾ ਕੀਤੀ ਹੋਈ ਪੂਰੀ ਗੱਲਬਾਤ।
ਕਿ ਇਹ ਇੱਕ ਸੋਸ਼ਲ ਕਾਜ਼ ਲਈ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਤੇ ਉਸ ਦੇ ਲਈ ਫੰਡਸ ਇਕੱਠਾ ਕਰ ਰਹੇ ਨੇ ਤੇ ਇੱਕ ਬਹੁਤ ਵੱਡੀ ਬਿਲਡਿੰਗ ਪਟਿਆਲਾ ਦੇ ਵਿੱਚ ਉਸਾਰੀ ਕੀਤੀ ਗਈ ਹੈ ਤੇ ਉਸ ਤੋਂ ਇਲਾਵਾ ਇੱਕ ਹੋਰ ਨਾਲ ਲੱਗਦਾ ਪਲਾਟ ਇਹਨਾਂ ਨੇ ਲੈਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਦੇ ਵਿੱਚ 40 ਲੱਖ ਰੁਪਏ ਦੇ ਲਗਭਗ ਅਦਾ ਵੀ ਕੀਤੇ ਜਾ ਚੁੱਕੇ ਨੇ ਤੇ ਹਲੇ 55 ਲੱਖ ਰੁਪਏ ਦੀ ਰਾਸ਼ੀ 7 ਫਰਵਰੀ ਤੋਂ ਪਹਿਲਾਂ ਪਹਿਲਾਂ ਇਕੱਠੀ ਕਰਕੇ ਜਮ੍ਹਾਂ ਕਰਾਉਣੀ ਹੈ। ਇਹ ਸਾਡੇ ਸਾਰੇ ਸਮਾਜ ਦਾ ਫਰਜ਼ ਬਣ ਜਾਂਦਾ ਹੈ ਕਿ ਸਾਰੇ ਅਸੀਂ ਚੰਗੀਆਂ ਚੰਗੀਆਂ ਅਸਾਮੀਆਂ ਤੇ ਰਹੇ, ਜਿੱਥੇ ਵੀ ਤਾਇਨਾਤ ਰਹੇ ਜਾਂ ਉਹ ਕਿਸੇ ਵੀ ਫੀਲਡ ਦੇ ਵਿੱਚ ਕੰਮ ਕਰਦਾ ਹੈ, ਚਾਹੇ ਉਹ ਪ੍ਰਾਈਵੇਟਲੀ ਕੰਮ ਕਰ ਰਿਹਾ ਹੈ, ਚਾਹੇ ਉਹ ਸਰਕਾਰੀ ਅਹੁਦਿਆਂ ਤੇ ਰਿਹਾ ਹੈ, ਚਾਹੇ ਉਹ ਕਿਸੇ ਰਾਜਨੀਤਿਕ ਤੌਰ ਤੇ ਵੱਡੇ ਅਹੁਦਿਆਂ ਤੇ ਰਿਹਾ, ਕਿਸੇ MLA ਜਾਂ ਮੰਤਰੀ ਦੇ ਤੌਰ ਤੇ ਤਾਇਨਾਤ ਹਨ ਜਾਂ ਰਹੇ ਹਨ, ਉਹਨਾਂ ਨੂੰ ਇਹ ਸੋਸ਼ਲ ਕਾਜ਼ ਵਾਸਤੇ ਬਹੁਤ ਵੱਡਾ ਆਪਣਾ ਯੋਗਦਾਨ ਇਹਦੇ ਵਿੱਚ ਪਾਉਣਾ ਚਾਹੀਦਾ ਹੈ, ਜਿਹਦੇ ਨਾਲ ਗਰੀਬ ਬੱਚਿਆਂ ਦੀ ਤੇ ਜਿਹੜੇ ਡਿਜ਼ਰਵਿੰਗ ਬੱਚੇ ਨੇ ਉਹਨਾਂ ਦੀ ਪੜ੍ਹਾਈ ਲਈ, ਉਹਨਾਂ ਦੇ ਰਹਿਣ ਲਈ, ਉਹਨਾਂ ਦੇ ਖਾਣ ਲਈ ਪ੍ਰਬੰਧ ਹੋ ਸਕੇ, ਤਾਂ ਜੋ ਉਹਦੇ ਲਈ ਸਾਡੇ ਵਿੱਚੋਂ ਹੀ ਚੰਗੇ PCS, IAS, IPS, IFS ਤੇ ਹੋਰ ਵਧੀਆ ਮਿਲਟਰੀ ਦੇ ਚੰਗੇ ਅਹੁਦਿਆਂ ਤੇ ਤੇ ਅੱਛੇ ਅੱਛੇ ਅਹੁਦਿਆਂ ਤੇ ਜਾ ਸਕਣ ਤੇ ਦੇਸ਼ ਦੇ ਵਿੱਚ ਹੋਰ ਤਰੱਕੀ ਕਰਕੇ ਆਪਣਾ ਦੇਸ਼ ਦਾ, ਪੰਜਾਬ ਦਾ ਨਾਂ ਉੱਚਾ ਕਰ ਸਕਣ ਤੇ ਖਾਸ ਕਰਕੇ ਜਿਹੜੇ ਗਰੀਬ ਪਰਿਵਾਰਾਂ ਦੇ ਵਿੱਚੋਂ ਉਹ ਆਪਣੇ ਹੋਰ ਪਰਿਵਾਰਾਂ ਨੂੰ ਚੰਗੀ ਤਰ੍ਹਾਂ ਪ੍ਰਫੁੱਲਤ ਕਰਨ ਲਈ ਯੋਗਦਾਨ ਪਾ ਸਕਣ। ਮੈਂ ਇਹਦੇ ਲਈ ਅੱਜ ਆਪਣੇ ਵੱਲੋਂ, ਮੈਂ ਕੋਈ ਜ਼ਿਆਦਾ ਅਮੀਰ ਤਾਂ ਨਹੀਂ, ਪਰ ਮੈਂ 51,000 ਰੁਪਇਆ ਇਸ ਕਾਜ਼ ਲਈ ਦੇਣ ਲਈ ਵਚਨਬੱਧ ਹਾਂ ਤੇ ਹੋਰ ਵੀ ਮੈਂ ਜਿੰਨੇ ਵੀ ਮੇਰੇ ਯਾਰ ਦੋਸਤ ਨੇ ਜਾਂ ਹੋਰਾਂ ਨੂੰ, ਉਹਨਾਂ ਨੂੰ ਵੀ ਮੈਂ ਇਹ ਬੇਨਤੀ ਕਰਦਾ ਕਿ ਇਸ ਸੋਸ਼ਲ ਕਾਜ਼ ਲਈ ਵੱਧ ਚੜ੍ਹ ਕੇ ਇਸ ਦੇ ਵਿੱਚ ਹਿੱਸਾ ਪਾਇਆ ਜਾਵੇ, ਤਾਂ ਜੋ ਇਹ ਇੱਕ ਬਹੁਤ ਵੱਡਾ ਉਪਰਾਲਾ ਉਸ ਨੂੰ ਸਮੇਂ ਸਿਰ 7 ਫਰਵਰੀ ਤੋਂ ਪਹਿਲਾਂ ਨੇਪਰੇ ਚਾੜ੍ਹਿਆ ਜਾ ਸਕੇ। Thank you very much, so nice of you.
So Shri Fakir Chand Jassal ਸਾਹਿਬ ਦੇ ਕਮੈਂਟ ਜਿਹੜੇ ਹੈ, ਕਿਉਂਕਿ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਸੁਰਜੀਤ ਸੁਮਨ ਜੀ ਦਾ, ਜਿਨ੍ਹਾਂ ਦੀ ਬਦੌਲਤ ਸਾਨੂੰ ਅੱਜ ਸਾਡੇ ਸਮਾਜ ਦੇ ਇੱਕ ਬਹੁਤ ਹੀ ਨਾਮਵਰ ਆਫੀਸਰ ਜਿਨ੍ਹਾਂ ਦੇ ਸੰਪਰਕ ਵਿੱਚ ਸਾਨੂੰ ਆਉਣ ਦਾ ਮੌਕਾ ਮਿਲਿਆ। ਗੱਲਾਂ ਗੱਲਾਂ 'ਚ ਹੀ ਕੋਈ ਨਾ ਕੋਈ ਅੰਗਲੀ ਸੰਗਲੀ ਰਿਸ਼ਤੇਦਾਰੀ, ਅਮਰਚੰਦ ਜੀ ਦੀ ਰਿਸ਼ਤੇਦਾਰੀ, ਜੱਸਲ ਸਾਹਿਬ ਦੀ ਰਿਸ਼ਤੇਦਾਰੀ ਔਰ ਕਿਤੇ ਨਾ ਕਿਤੇ ਇੱਕ ਇਨਸਾਨ ਦੇ ਕਰਕੇ ਸਾਰਾ ਜਿਹੜਾ ਹੈ ਜੜ੍ਹਾਂ ਕਿਤੇ ਨਾ ਕਿਤੇ ਸਾਡੀਆਂ ਜੁੜੀਆਂ ਹੋਈਆਂ ਨੇ। ਔਰ ਇਹਨਾਂ ਨੇ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ 51,000 ਰੁਪਈਆ ਇਸ ਨੇਕ ਕਾਰਜ ਵਾਸਤੇ ਦਿੱਤਾ ਹੈ। ਔਰ ਇਹਨਾਂ ਨੂੰ ਇਸ ਐਪੀਸੋਡ ਦੇ ਜ਼ਰੀਏ ਅਸੀਂ ਭਵਨ ਤੇ ਆਉਣ ਲਈ ਬੇਨਤੀ ਵੀ ਕਰਦੇ ਹਾਂ ਤਾਂ ਕਿ ਜੱਸਲ ਸਾਹਿਬ ਨੂੰ ਔਰ ਸੰਸਥਾ ਨੂੰ ਜਿਹੜਾ ਇੱਕ ਇੱਕ ਪੈਸਾ ਦਿੱਤਾ ਹੋਇਆ ਹੈ ਉਹ ਕਿਸ ਤਰ੍ਹਾਂ ਲਗਾਇਆ ਜਾ ਰਿਹਾ ਹੈ। ਮੈਂ ਜੱਸਲ ਸਾਹਿਬ ਦੇ ਵੀ ਕਮੈਂਟ ਲੈਣ ਦੀ ਕੋਸ਼ਿਸ਼ ਕਰਦਾ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਸਾਹੂਕੇ ਜੀ ਨੇ ਜਿਹੜੀ ਗੱਲ ਕਹੀ ਕਿ 51,000 ਰੁਪਈਆ ਮੇਰੇ ਵੱਲੋਂ ਇਸ ਕੰਮ ਲਈ ਦਿੱਤਾ ਜਾਊਗਾ, ਨਾਲ ਉਸ ਤੋਂ ਪਹਿਲਾਂ ਇੱਕ ਸ਼ਬਦ ਕਹੇ ਕਿ ਮੈਂ ਜ਼ਿਆਦਾ ਅਮੀਰ ਨਹੀਂ।
ਕਿਆ
ਸਾਹੂਕੇ ਸਾਹਿਬ, ਅਮੀਰ ਉਹ ਹੁੰਦਾ ਜਿਹੜਾ ਮਨ ਆ, ਜਿਹੜਾ ਮਨ ਦਾ ਅਮੀਰ ਹੈ।
ਬਹੁਤ ਖੂਬ।
ਕਿਉਂਕਿ ਬਾਣੀ ਕਹਿੰਦੀ, ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਰਾਜਾ ਸਗਲ ਸ੍ਰਿਸ਼ਟੀ ਕਾ ਨਾਮ ਰਸ ਭਿੰਨਾ। ਇੱਥੇ ਮਾਇਆ ਜਿਹੜੀ ਇਹ ਦਿਸਦੀ ਹੈ, ਇਹਦੇ ਨਾਲ ਕੋਈ ਅਮੀਰ ਨਹੀਂ ਹੋਇਆ। ਜਿਹੜੇ ਸਤਿਗੁਰ ਰਵਿਦਾਸ ਮਹਾਰਾਜ ਜੀ ਫੁੱਟਪਾਥ ਤੇ ਬੈਠੇ ਸੀ, 52 ਰਾਜਿਆਂ ਨੂੰ ਨਤਮਸਤਕ ਹੋਣਾ ਪਿਆ ਕਿਉਂਕਿ ਗੁਣ ਸੀ। ਇਸ ਕਰਕੇ ਤੁਸੀਂ ਅਮੀਰ ਦਿਲ ਦੇ ਆ। ਇਹ ਜਿਹੜੇ ਨੋਟਾਂ ਨੋਟਾਂ ਵਾਲੇ ਅਮੀਰ ਨਹੀਂ ਹੁੰਦੇ ਕੋਈ ਵੀ। ਇਹ ਤਾਂ ਚੌਕੀਦਾਰਾ ਕਰਦੇ ਫਿਰਦੇ, ਖਾਣੀਆਂ ਉਹਨੇ ਵੀ ਦੋ ਰੋਟੀਆਂ ਹੀ, ਆਪਾਂ ਉੱਥੋਂ ਵੀ ਵਧੀਆ ਖਾਂਦੇ ਹੋਣੇ ਆ। ਸੋ ਤੁਸੀਂ ਬਹੁਤ ਅਮੀਰ ਆ। ਤੁਸੀਂ ਇੰਨੇ ਕੁ ਅਮੀਰ ਆ ਕਿ ਤੁਹਾਡੇ ਮਨ ਨੇ ਉਛਾਲਾ ਲਿਆ ਕਿ ਇਹ ਇੱਕ ਸ਼ੁਭ ਕੰਮ ਹੋ ਰਿਹਾ। ਨਹੀਂ ਤਾਂ ਸਾਡੇ ਕਿਤੇ ਲੋਕਾਂ ਕੋਲ ਪੈਸਾ ਘੱਟ ਨਹੀਂ, ਬੜੀਆਂ ਬੜੀਆਂ ਕੁਰਸੀਆਂ ਤੇ ਬੈਠੇ ਆ। ਜਦੋਂ ਤਾਂ ਦੱਸਦੇ ਵੀ ਕੁਰਸੀ ਸਾਡੀ ਆ ਆ, ਫਿਰ ਤਾਂ ਬਹੁਤ ਆ। ਜਦੋਂ ਕਿਤੇ ਕੰਮ ਦਾ, ਸਮਾਜ ਦਾ ਕੰਮ ਜਾਗ ਪੈਂਦਾ ਤੇ ਫਿਰ ਕਹਿੰਦੇ ਅਸੀਂ ਨਹੀਂ, ਕੁਛ ਨਹੀਂ। ਮੈਂ ਤਾਂ ਸਾਹੂਕੇ ਸਾਹਿਬ ਪੂਰੇ ਪਰਿਵਾਰ ਨੂੰ ਜਿਹੜੀ ਤੁਸੀਂ ਨੇਕ ਕਮਾਈ ਦੇ ਵਿੱਚੋਂ ਰਾਸ਼ੀ ਬੋਲੀ ਹੈ, ਪੂਰੇ ਪਰਿਵਾਰ ਨੂੰ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਮੁਬਾਰਕਾਂ ਦਿੰਦਾ ਔਰ ਪੂਰੇ ਸਮਾਜ ਵੱਲੋਂ, ਮਨੁੱਖਤਾ ਵੱਲੋਂ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਇੱਕ ਸ਼ੁਭ ਕੰਮ ਲਈ ਇਹ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਇਹਦੇ ਨਾਲ ਮੈਂ ਉਮੀਦ ਕਰਦਾ ਕਿ ਜਿਹੜੇ ਇਸ ਆਵਾਜ਼ ਨੂੰ ਸੁਣਨਗੇ ਵੀ ਸਾਹੂਕੇ ਜੀ ਨੂੰ, ਸਾਹੂਕੇ ਸਾਹਿਬ ਬਹੁਤ ਲੋਕਾਂ ਨਾਲ ਜੁੜੇ ਹੋਏ ਹੈ, ਉਹਨਾਂ ਨੂੰ ਵੀ ਚਾਹੀਦਾ ਕਿ ਜੋ ਵੀ ਉਹ ਕਰ ਸਕਦੇ ਇਹਦੇ ਵਿੱਚ ਆਪਣਾ ਯੋਗਦਾਨ ਪਾਉਣ। ਸਾਹੂਕੇ ਸਾਹਿਬ ਜੀ ਨੇ ਬੋਲ ਕੇ ਵੀ ਕਿਹਾ ਹੈ ਔਰ ਟੈਲੀਫੋਨ ਤੇ ਵੀ ਕਹਿਣਗੇ, ਹਰ ਇੱਕ ਪਾਸੇ ਨੂੰ ਉਹ ਜਾਣਗੇ ਵੀ ਕਹਿਣ ਲਈ, ਇਹਦੇ ਲਈ ਕੁਝ ਵੀ ਉਹਨਾਂ ਨੂੰ ਕਰਨਾ ਪੈਂਦਾ, ਕਿਉਂਕਿ ਇੱਕ ਕੌਮ ਦਾ ਇੱਕ ਕੰਮ ਬਹੁਤ ਵੱਡਾ ਹੈ ਜਿਹਦੇ ਲਈ ਅਸੀਂ ਵਚਨਬੱਧ ਹੋ ਕੇ ਤੁਰ ਰਹੇ ਹਾਂ।
ਬਿਲਕੁਲ, ਜਿੱਥੇ ਨਾਲ ਵੀ ਜਾਣਾ ਪਿਆ ਉੱਥੇ ਵੀ ਤੁਹਾਡੇ ਨਾਲ ਅਸੀਂ
ਸੋ ਜੇਕਰ ਅਸੀਂ
ਕਿਆ ਬਾਤ।
ਸਾਥ ਦੇਵਾਂਗੇ। ਜਿੱਥੇ ਮੇਰੇ ਦੋਸਤ ਨੇ ਜਾਂ ਰਿਸ਼ਤੇਦਾਰ ਨੇ ਜਾਂ ਮਿੱਤਰ ਨੇ, ਉਹਨਾਂ ਨੂੰ ਮੈਂ ਵੀ ਆਪਣੇ ਵੱਲੋਂ ਬੇਨਤੀ ਕਰਾਂਗਾ ਇਸ ਸੋਸ਼ਲ ਕਾਜ ਦੇ ਵਿੱਚ ਹੋਰ ਵੱਧ ਚੜ੍ਹ ਕੇ ਹਿੱਸਾ ਪਾਉਣ ਲਈ ਉਹਨਾਂ ਨੂੰ ਅਸੀਂ ਬੇਨਤੀ ਜ਼ਰੂਰ ਕਰਾਂਗੇ।
ਸਾਹੂਕੇ ਸਾਹਿਬ ਨੇ ਆਪਣੇ ਸ਼ਬਦਾਂ 'ਚ ਜਿਹੜੀ ਕਹੀ ਹੈ, ਇਹ ਸਾਰੀ ਦੁਨੀਆ ਕੋਲ ਗੱਲ ਜਾਣੀ ਹੈ, ਕਿਉਂਕਿ YouTube channel ਨੂੰ ਇਸ ਵੇਲੇ ਬਹੁਤ ਦੁਨੀਆ ਦੇਖ ਰਹੀ ਹੈ। ਔਰ ਮੈਂ ਸਾਹੂਕੇ ਸਾਹਿਬ ਜੀ ਨੂੰ ਇਹ ਵੀ ਗੱਲ ਕਹੂੰਗਾ ਕਿ ਇਹਨੂੰ YouTube channel ਨੂੰ ਵੀ ਸਬਸਕ੍ਰਾਈਬ ਤੁਸੀਂ ਕਰ ਲੈਣਾ, ਕਿਉਂਕਿ ਜਿਹੜਾ ਤੁਸੀਂ ਮੈਨੂੰ ਭੁਲੇਖਾ ਤੁਹਾਨੂੰ ਲੱਗਾ ਸੀ ਉਹ ਕਲੀਨ ਸ਼ੇਵ ਦਾ, ਇਹ ਜਦੋਂ YouTube channel ਚੱਲਿਆ ਤੇ ਬਾਣੀ ਦਾ ਪ੍ਰਚਾਰ ਜਿਹੜਾ ਸੁਬਾਹ ਇੱਕ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਉਹਦੀ ਵਿਆਖਿਆ ਕੀਤੀ ਜਾਂਦੀ ਹੈ, ਉਹ ਨਿਮਾਣਾ ਜਿਹਾ ਦਾਸ ਹੀ ਕਰ ਰਿਹਾ, ਕਿਉਂਕਿ ਮੱਤ ਤਾਂ ਇੰਨੀ ਉੱਚੀ ਨਹੀਂ ਗੀ, ਪਰ ਗੁਰੂਆਂ ਦੀ ਕਿਰਪਾ ਦੇ ਨਾਲ ਜਿੰਨਾ ਕੁ ਕੁਛ ਉਹਨਾਂ ਦੀ ਕਿਰਪਾ ਹੈ ਉਹਦੇ ਨਾਲ ਕਰ ਰਹੇ ਹਾਂ, ਔਰ ਉਹਨਾਂ ਦੀ ਕਿਰਪਾ ਕਰਕੇ ਹੀ ਤੁਰੇ ਹੋਏ ਹਾਂ। ਇਹ ਉਹਨਾਂ ਦਾ ਬਹੁਤ ਵੱਡਾ ਆਸ਼ੀਰਵਾਦ ਹੈ ਜਿਸ ਕਰਕੇ ਇਹ ਤੁਰੇ ਹੋਏ ਹਾਂ। ਤੁਹਾਡਾ ਸਾਹੂਕੇ ਸਾਹਿਬ ਇੱਕ ਵਾਰੀ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਪੂਰੇ ਸਮਾਜ ਵੱਲੋਂ, ਪਾਵਰ ਆਫ ਸੋਸ਼ਲ ਯੂਨਿਟੀ the Puri team ਵੱਲੋਂ ਔਰ ਦੇਸ਼ ਵਿਦੇਸ਼ 'ਚ ਜਿਹੜੀਆਂ ਸੰਗਤਾਂ ਸੁਣਦੀਆਂ ਸਾਰਿਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਿਹੜਾ ਤੁਸੀਂ ਨੇਕ ਕਮਾਈ ਦੇ ਵਿੱਚੋਂ ਇਹਦੇ ਵਿੱਚ ਯੋਗਦਾਨ ਪਾਇਆ।
ਸੋ ਦੋਸਤੋ, ਅਮਰਚੰਦ ਜੀ ਜਿਹੜੇ ਕਿ ਡਿਸਟ੍ਰਿਕਟ ਮੋਹਾਲੀ ਤੋਂ ਬਤੌਰ president power of social unity ਦੇ ਆਪਣੀਆਂ ਸੇਵਾਵਾਂ ਦੇ ਰਹੇ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਮਰਚੰਦ ਜੀ, ਜੈ ਭੀਮ, ਜੈ ਭਾਰਤ। ਔਰ ਖਰਚੇ ਦੀ ਭਰਪਾਈ ਵਾਸਤੇ ਤੁਸੀਂ ਦੇਖੋ ਕਿ ਆਪਾਂ ਦਿਨ ਕਿਤੇ ਹੁੰਦੇ ਆ, ਰਾਤ ਕਿਤੇ ਹੁੰਦੇ ਆ, ਔਰ ਮਾਸ਼ਾਅੱਲਾ ਉੱਪਰ ਵਾਲੇ ਦੀ ਦਇਆ ਬਖਸ਼ਿਸ਼ ਦੇ ਨਾਲ ਆਪਾਂ ਮੰਜ਼ਿਲ ਵੱਲ ਵਧ ਰਹੇ ਹਾਂ। ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਸਾਹੋਕੇ ਸਾਹਿਬ ਨੇ ਵੀ ਬਹੁਤ ਵੱਡੀ ਅਮਾਉਂਟ ਜਿਹੜੀ ਹੈ, ਸਾਡੇ ਲਈ ਤਾਂ ਬਹੁਤ ਵੱਡੀ ਅਮਾਉਂਟ ਹੈ ਜੀ, ਕਿਉਂਕਿ ਬੂੰਦ ਬੂੰਦ ਦੇ ਨਾਲ ਇਹਨਾਂ ਨੇ ਕਿਹਾ ਕਿ ਤਲਾਬ ਭਰਦਾ। ਤੁਹਾਡੇ ਕੀ ਕਮੈਂਟ ਨੇ?
POSU-NAMA ਚੈਨਲ ਨੂੰ ਦੇਖ ਰਹੇ ਮੇਰੇ ਬਹੁਤ ਹੀ ਸਤਿਕਾਰਯੋਗ ਭੈਣ ਭਰਾ ਜੋ ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਬੈਠੇ ਹਨ, ਸਭ ਨੂੰ ਜੈ ਭੀਮ, ਜੈ ਭਾਰਤ। ਅੱਜ ਦਾ ਜਿਹੜਾ ਇਹ ਸਾਡਾ, ਅਸੀਂ ਸਮਝਦੇ ਕਿ ਜਿਹੜੀ ਸਾਡੀ ਜਰਨੀ ਹੈ ਜਾਂ ਅੱਜ ਦਾ ਦਿਨ ਹੈ, ਮੈਂ ਬਹੁਤ ਇੱਕ ਸੁਭਾਗਾ ਸਮਝਦਾ ਆਪਣੇ ਆਪ ਨੂੰ ਕਿ ਸਾਡੇ ਸਾਹਿਤਕਾਰ ਸੁਮਨ ਜੀ ਨੇ ਇੱਕ ਬਹੁਤ ਮਹਾਨ ਸ਼ਖਸੀਅਤ, ਸਾਡੇ ਸਮਾਜ ਦੇ ਬਹੁਤ ਮਹਾਨ ਸ਼ਖਸੀਅਤ ਨਾਲ ਸਾਡੀ ਮੁਲਾਕਾਤ ਕਰਾਈ ਹੈ।
ਤੁਸੀਂ ਰਿਸ਼ਤੇਦਾਰ ਵੀ
ਹੈ ਨਾ ਕਿ ਹਾਲਾਂਕਿ ਹੈ ਨਾ
ਅੱਜ ਤਾਂ ਰਿਸ਼ਤੇਦਾਰੀ ਵੀ ਸੰਗਲੀਆਂ ਸੰਗਲੀਆਂ ਨਿਕਲੇ।
ਹੈ।
ਜੀ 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 ਜੀ
ਬਿਲਕੁਲ ਜੀ, ਬਿਲਕੁਲ ਬਿਲਕੁਲ।
ਦੇਖੋ, ਇਹ ਸਮਾਜ ਦੇ ਵਿੱਚ ਬੈਠਿਆਂ ਜਦੋਂ ਅਸੀਂ ਤੁਰ ਕੇ ਜਾਵਾਂਗੇ ਕਿਤੇ ਬਾਹਰ ਘਰੋਂ ਨਿਕਲਾਂਗੇ ਤਾਂ ਹੀ ਪਤਾ ਲੱਗੇਗਾ ਵੀ ਸਾਡਾ ਸਮਾਜ ਕਿੱਥੇ ਬੈਠਾ, ਕਿੱਥੇ ਕਿੱਥੇ ਸਾਡੇ ਲੋਕ ਬੈਠੇ।
ਹਾਂ,
ਰਿਸ਼ਤੇਦਾਰੀਆਂ ਹੋਣ ਦੇ ਬਾਵਜੂਦ ਇਸ ਚੰਡੀਗੜ੍ਹ ਦੇ ਵਿੱਚ ਮੈਂ ਪਤਾ ਨਹੀਂ ਕਿੰਨੀ ਵਾਰ ਉਹਨਾਂ ਕੋਲ ਬੰਗੜ ਸਾਹਿਬ ਦੇ ਘਰ ਆਇਆ ਜਾਂ ਸਾਰੇ ਰਿਸ਼ਤੇਦਾਰ ਨੂੰ ਜਾਣਦੇ ਆ, ਪਰ ਸਰ ਜੀ ਦੇ ਨਾਲ ਅੱਜ ਸਰਦਾਰ ਜੀ ਨਾਲ ਮਿਲ ਕੇ ਮੈਨੂੰ ਇੰਨੀ ਰੂਹ ਨੂੰ ਤਸੱਲੀ ਮਿਲੀ ਹੈ ਕਿ ਵਾਕਈ ਕੁਦਰਤ ਕਿਤੇ ਹੈਗੀ ਹੈ ਜੀ ਕੰਮ ਕਰਦੀ। ਅੱਜ ਸਾਡਾ ਕੋਈ ਆਈਡੀਆ ਨਹੀਂ ਸੀ ਕਿੱਥੇ ਹੋਰ ਪਾਸੇ।
ਬਿਲਕੁਲ ਬਿਲਕੁਲ,
ਜੱਸਲ ਨੇ ਜਦੋਂ ਸਾਹਿਬ ਨੇ ਜਦ ਕਿਹਾ ਵੀ ਆਪਾਂ ਉੱਧਰ ਜਾਣਾ ਆਪਣੇ ਸਰਦਾਰ ਜੀ ਫਤਿਹ ਜੰਗ ਸਿੰਘ ਕੋਲ ਜਾਂ ਉੱਧਰ ਦੂਜੇ ਓਂਕਾਰ ਜੀ ਕੋਲ ਜਾਣਾ, ਤੇ ਉਹ ਇੱਧਰ ਵਿੱਚ ਆ ਗਈ ਗੱਲ ਵੀ ਇੱਧਰ ਵੀ ਜਾਣਾ, ਤੇ ਦੇਖੋ ਕਿੱਥੇ ਆ ਕੇ ਕੁਦਰਤ ਮਿਲਾਉਂਦੀ ਹੈ। ਔਰ ਇਹਨਾਂ ਦੀ ਸ਼ਖਸੀਅਤ ਨੂੰ ਦੇਖ ਕੇ ਬਹੁਤ ਮਨ ਨੂੰ ਤਸੱਲੀ ਮਿਲੀ ਹੈ ਜੀ ਕਿ ਸਮਾਜ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਡੇ ਸਮਾਜ ਜਾਗਦਾ ਨਹੀਂ ਹੈ।
ਰੀਅਲੀ ਰੀਅਲ।
ਇਹ ਸਿਰਫ ਜਦੋਂ ਅਸੀਂ ਚੱਲ ਕੇ ਜਾਵਾਂਗੇ, ਕਿਤੇ ਨਿਕਲਾਂਗੇ, ਫਿਰ ਪਤਾ ਲੱਗਦਾ ਜਾਗਦਾ ਸਾਡਾ ਸਮਾਜ, ਸਾਡਾ ਸਮਾਜ ਦੇ ਲੋਕ ਕਿੰਨਾ ਕੰਮ ਕਰ ਰਿਹਾ, ਕਿੰਨਾ ਪੇਨ ਲੈ ਕੇ ਕੰਮ ਕਰ ਰਿਹਾ। ਆਪਣੀ ਜਿਨ੍ਹਾਂ ਦੇ ਕੋਲੇ ਸੀਟ ਦੇ ਉੱਤੇ ਉਹਨਾਂ ਨੂੰ ਮਿਲੀ ਹੈ ਨਾ ਆਪਣੀ ਕਲਮ ਦੀ ਸ਼ਕਤੀ, ਤਾਂ ਜਿਨ੍ਹਾਂ ਨੇ ਯੂਜ਼ ਕਰ ਲਈ ਨਾ ਉਹਨਾਂ ਦਾ ਹੀ ਰਹਿਣਾ। ਇਹਨਾਂ ਦੇ ਜੋ ਗੱਲਾਂ ਕੀਤੀਆਂ ਸਰਦਾਰ ਜੀ ਦੇ ਨਾਲ, ਅੱਜ ਇਹਨਾਂ ਨੇ ਕਿਹਾ ਮੈਂ ਆਪਣੀ ਸੀਟ ਤੇ ਬੈਠ ਕੇ ਕਿਵੇਂ ਕਿਵੇਂ ਲੋਕਾਂ ਨੂੰ ਜੱਜ ਤੱਕ ਦੀਆਂ ਜਿਹੜੀਆਂ ਸੈਸ਼ਨ ਜੱਜ ਤੱਕ ਦੀਆਂ ਜਿਹੜੀਆਂ ਪ੍ਰਮੋਸ਼ਨ ਜਿਹੜੀਆਂ ਦਵਾਈਆਂ ਨੇ ਜਾਂ ਬਾਕੀ ਜਿਹੜੀਆਂ ਹੋਰ ਕੈਟਾਗਰੀਜ਼ ਦੇ ਵਿੱਚ ਵੀ, ਔਰ ਇਹ ਵੱਡਾ ਬਹੁਤ ਵੱਡਾ ਇੱਕ ਇਹਨਾਂ ਦਾ ਮੈਂ ਕਹਿੰਦਾ ਮਾਣ ਜਾਂਦਾ ਸਾਡੇ ਸਮਾਜ ਨੂੰ, ਇਹੋ ਜਿਹੀ ਜਿਹੜੀਆਂ ਸ਼ਖਸੀਅਤਾਂ ਜਿੱਥੇ ਬੈਠ ਕੇ ਸਮਾਜ ਵਾਸਤੇ ਸੋਚਦੀਆਂ ਨੇ। ਤੇ ਅੱਜ ਸਾਨੂੰ ਸਾਡੀ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਟੀਮ ਨੂੰ ਵੀ ਇੱਕ ਮਹਾਨ ਸ਼ਖਸੀਅਤ ਨੂੰ ਨਾਲ ਜੁੜਨ ਦਾ ਬਹੁਤ ਵੱਡੀ ਸਾਡੀ ਚੇਨ ਬਣ ਗਈ ਜੀ, ਮੈਂ ਤਾਂ ਸਮਝਦਾ ਇਹ ਕਦੇ ਟੁੱਟ ਨਹੀਂ ਸਕਦੀ ਸਾਡੀ ਚੇਨ।
ਬਹੁਤ ਅੱਛਾ, ਬਹੁਤ
ਐਸੀ ਚੇਨ ਦੇਖੋ ਕਿ ਸਾਨੂੰ ਮੈਨੂੰ ਇਹ ਲੱਗਦਾ ਵੀ ਕਈ ਵਾਰ ਸਾਡੇ ਸਮਾਜ ਦੇ ਵਿੱਚ ਬਹੁਤ ਲੋਕ ਬੈਠੇ ਨੇ, ਦੇਖੋ ਇਹ ਨਹੀਂ ਕਹਿੰਦੇ ਵੀ ਅਸੀਂ ਗਰੀਬ ਬੰਦਾ ਕੋਈ ਜਾਂ ਅਮੀਰ ਬੰਦਾ। ਇਹ ਜਿਹੜੀ ਗੱਲ ਕੀਤੀ ਜੱਸਲ ਸਾਹਿਬ ਨੇ, ਅਮੀਰੀ ਜਿਹੜੀ ਹੈ ਉਹ ਪੈਸੇ ਦੀ ਨਹੀਂ ਹੈ, ਅਮੀਰੀ ਦਿਲ ਦੀ ਅਮੀਰੀ ਹੈ,
ਓਹੋ,
ਵਿਚਾਰਾਂ ਦੀ ਅਮੀਰੀ, ਬਿਲਕੁਲ।
ਵਿਚਾਰਾਂ ਦੀ ਅਮੀਰੀ ਹੈ। ਤੇ ਨੋਟ ਜਿਹੜੇ ਨੇ ਜਾਂ ਕਮਾਈ ਜਿਹੜੀ ਹੈ ਉਹ ਤਾਂ ਦੇਖੋ ਬੰਦਾ ਲੈ ਕੇ ਨਹੀਂ ਜਾਂਦਾ ਨਾਲ। ਅੱਜ ਇਹਨਾਂ ਕੋਲ ਜ਼ਿਆਦਾ ਟਾਈਮ ਨਹੀਂ ਲੱਗਿਆ, 10 ਮਿੰਟ ਦੇ ਵਿੱਚ ਜਿਹੜੀ ਗੱਲਬਾਤ ਦੇਖੋ ਜਿਸ ਨੂੰ ਸਮਝ ਆ ਜਾਂਦਾ, ਜਿਹੜੀ ਆਈਡੀਓਲੋਜੀ ਹੈ, ਆਈਡੀਓਲੋਜੀ, ਜਿਸ ਆਈਡੀਓਲੋਜੀ ਨੂੰ ਲੈ ਕੇ ਸਾਡੇ ਪ੍ਰਧਾਨ ਜੱਸਲ ਸਾਹਿਬ ਜੀ ਚੱਲੇ ਆ ਜਾਂ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਆਈਡੀਓਲੋਜੀ ਹੈ ਉਹ ਹੈ ਸਮਾਜ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਦੀ ਗੱਲ ਹੈ।
ਬਿਲਕੁਲ।
ਉਹਦੇ ਵਿੱਚ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਜਿਹੜੀਆਂ ਗੱਲਾਂ ਹੁਣ ਕਹਿੰਦੇ ਆ ਵੀ ਸਮਾਜ ਦੇ ਬੱਚਿਆਂ ਵਾਸਤੇ ਜਾਂ ਸਮਾਜ ਦੇ ਜਿਹੜੇ ਦੱਬੇ ਕੁਚਲੇ ਹੋਰ ਜਿਹੜੇ ਲੋਕ ਨੇ ਜਿਹੜੇ ਅੱਗੇ ਨਹੀਂ ਆ ਸਕੇ, ਪਿੱਛੇ ਰਹਿ ਗਏ ਸੀ, ਉਹਨਾਂ ਨੂੰ ਅਸੀਂ ਅੱਗੇ ਕਹਿੰਦੇ ਵੀ ਇੱਕ ਪਲੇਟਫਾਰਮ ਤੇ ਆਓ, ਅਸੀਂ ਸੋਚ ਸਕੀਏ। ਸਾਡੇ 'ਚ ਬਹੁਤ ਇੰਟੈਲੈਕਚੁਅਲ ਲੋਕ ਬੈਠੇ ਆ, ਹਰ ਤਰ੍ਹਾਂ ਦੇ ਲੋਕ ਬੈਠੇ ਆ। ਅਸੀਂ ਅਗਰ ਇੱਕ ਪਲੇਟਫਾਰਮ ਤੇ ਆ ਜਾਂਦੇ ਹਾਂ ਤੇ ਮੈਨੂੰ ਨਹੀਂ ਲੱਗਦਾ ਕਿ ਅਸੀਂ ਜੋ ਅੱਜ ਅਸੀਂ ਸਾਹਮਣੇ ਸਾਡੇ ਨਜ਼ਰ ਆ ਰਿਹਾ, ਜਿਵੇਂ ਕਿ 100 ਤੋਂ ਲੈ ਕੇ ਉਹ 100 ਤੱਕ ਅਸੀਂ ਪਹੁੰਚੇ ਸੀ, ਸਰਦਾਰ ਜੀ ਨੇ ਕਿਹਾ ਕਿ ਉਹ ਅੱਜ ਸਾਨੂੰ ਜ਼ੀਰੋ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮੈਂ ਕਹਿੰਦਾ ਨਹੀਂ, ਅਸੀਂ ਸਭ ਕੁਝ ਕਰ ਸਕਦੇ ਹਾਂ। ਇਸ ਕਰਕੇ ਇਹੋ ਜਿਹੀਆਂ ਜਦੋਂ ਸ਼ਖਸੀਅਤਾਂ ਸਾਡੇ ਨਾਲ ਜੁੜ ਜਾਂਦੀਆਂ ਤਾਂ ਸਾਨੂੰ ਹੋਰ ਹੌਸਲਾ ਮਿਲਦਾ। ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਤਰਫੋਂ ਕਿ ਆਪ ਜੀ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਜੋ ਬਹੁਤ ਵੱਡਾ ਜਿਹੜਾ ਵਡਮੁੱਲਾ ਯੋਗਦਾਨ ਸਰ ਤੁਸੀਂ ਪਾਇਆ ਸਮਾਜ ਸੇਵਾ ਵਾਸਤੇ, ਤੇ ਮੈਂ ਕਹਿੰਦਾ ਚੜ੍ਹਦੀ ਕਲਾ ਰੱਖੇ ਪ੍ਰਮਾਤਮਾ ਸਾਡੇ ਪਰਿਵਾਰ ਦੇ ਉੱਤੇ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਪੰਜਾਬੀ ਸਾਹਿਤਕਾਰ ਸੁਰਜੀਤ ਸੁਮਨ ਜੀ ਇਸ ਵਕਤ ਮੇਰੇ ਨਾਲ ਨੇ ਔਰ ਮੈਂ ਜਿਵੇਂ ਸ਼ੁਰੂ 'ਚ ਦੱਸਿਆ ਸੀ ਕਿ ਅਸੀਂ ਸੁਮਨ ਜੀ ਦੇ ਬੜੇ ਸ਼ੁਕਰੀਆ ਅਦਾ ਕਰਦੇ ਹਾਂ, ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਅੱਜ ਇਹਨਾਂ ਨੇ ਬਹੁਤ ਨੇਕ ਦਿਲ ਔਰ ਮਤਲਬ ਗੱਲ ਕਰ ਪਰਸਨੈਲਿਟੀ ਦੇ ਨਾਲ ਇਹਨਾਂ ਨੇ ਮਿਲਾਇਆ। ਔਰ ਸੁਮਨ ਜੀ, ਤੁਸੀਂ ਇਸ ਪਰਸਨੈਲਿਟੀ ਦੇ ਸੰਪਰਕ ਵਿੱਚ ਕਦੋਂ ਤੋਂ ਆਏ ਹੋ ਔਰ ਮਾਸ਼ਾਅੱਲਾ ਕਿਸ ਤਰ੍ਹਾਂ ਦਾ ਸਫ਼ਰ ਰਿਹਾ ਤੁਹਾਡਾ?
ਸਹੋਤਾ ਸਾਹਿਬ, ਜਦੋਂ ਤੁਸੀਂ ਮੇਰੇ ਨਾਲ ਗੱਲਬਾਤ ਕੀਤੀ ਤੇ ਜੱਸਲ ਸਾਹਿਬ ਦੇ ਦਰਸ਼ਨ ਕਰਵਾਏ, ਤੇ ਜੱਸਲ ਸਾਹਿਬ ਨੂੰ ਜਿਸ ਦਿਨ ਮੈਂ ਪਹਿਲੇ ਦਿਨ ਮਿਲਿਆ ਤੇ ਜਦੋਂ ਉਸ ਵਕਤ ਅਸੀਂ ਇੱਕ ਵਿਚਾਰਾਂ ਦੀ ਸਾਂਝ ਨੂੰ ਲੈ ਕੇ ਚੱਲੇ। ਉਹਨਾਂ ਦੇ ਮੈਂ ਜੋ ਮਨ ਦੇ ਵਿੱਚ ਪੀੜ ਸੀਗੀ ਜਾਂ ਉਹਨਾਂ ਦੇ ਜੋ ਮਨ ਦੇ ਵਿੱਚ ਇੱਕ ਖਾਕਾ ਬਣਿਆ ਹੋਇਆ ਸੀਗਾ, ਜਦੋਂ ਉਹ ਮੈਂ ਸਮਾਜ ਦਾ ਤੇ ਕੌਮ ਦਾ ਦਰਦ ਸੀਗਾ ਤੇ ਜੋ ਕਰ ਰਹੇ ਸੀਗੇ, ਕਾਰਜ ਕਰ ਰਹੇ ਸੀਗੇ, ਉਹਨਾਂ ਦਾ ਜਦ ਮੈਂ ਮਤਲਬ ਕਿ ਮੁਲਾਂਕਣ ਕੀਤਾ ਜਾਂ ਮੈਂ ਸੋਚਿਆ, ਦੇਖਿਆ ਉਹਨਾਂ ਨੂੰ, ਤਾਂ ਸਭ ਤੋਂ ਪਹਿਲਾਂ ਮੇਰੇ ਮਨ ਦੇ ਵਿੱਚ ਸਾਹੋਕੇ ਸਾਹਿਬ ਦੀ ਤਸਵੀਰ ਉੱਭਰੀ, ਕਿਉਂਕਿ ਸਾਹੋਕੇ ਸਾਹਿਬ ਦੇ ਨਾਲ ਮੈਂ ਪ੍ਰਸ਼ਾਸਨਿਕ ਤੌਰ ਤੇ ਸੀ ਇਕੱਠਿਆਂ ਕੰਮਕਾਰ ਕਰਦੇ, ਸੇਵਾਵਾਂ ਨਿਭਾਉਂਦੇ ਸਰਕਾਰੀ, ਤੇ ਇਹਨਾਂ ਦੇ ਮੈਂ ਬਹੁਤ ਸੰਪਰਕ ਵਿੱਚ ਰਿਹਾ।
ਕਿਆ ਬਾਤ।
ਲੰਮੇ ਸਮੇਂ ਤੋਂ ਮੈਂ ਦੇਖਦਾ ਆ ਰਿਹਾ, ਜਦੋਂ ਤੋਂ ਇਹ ਸੀਨੀਅਰ ਅਸਿਸਟੈਂਟ ਦੇ ਅਹੁਦੇ ਤੇ ਸੀ ਔਰ ਬਾਅਦ ਚ ਅਧੀਨ ਸਕੱਤਰ ਪੰਜਾਬ ਸਰਕਾਰ ਦੇ ਅਹੁਦੇ ਤੱਕ ਗਏ, ਔਰ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਗਤੀਵਿਧੀਆਂ ਸੀਗੀਆਂ ਸਮਾਜ ਲਈ, ਗਰੀਬ ਲੋਕਾਂ ਲਈ ਦਰਦ ਸੀਗਾ ਜਿਹੜਾ, ਉਹ ਝਲਕਦਾ ਹੁੰਦਾ ਸੀ। ਜਿਹੜੇ ਵੀ ਉਹਨਾਂ ਕੋਲ ਆ ਜਾਂਦੇ ਸੀ, ਅਸੀਂ ਕਈ ਵਾਰ ਆਮ ਗੱਲਬਾਤ ਕਰਦੇ ਹੁੰਦੇ ਸੀ ਕਿ ਸਰ, ਤੁਸੀਂ ਤਾਂ ਜਿਹੜਾ ਵੀ ਕੋਈ ਆਉਂਦਾ ਉਹਦੇ ਨਾਲ ਤੁਰ ਜਾਂਦੇ ਹੋ, 2-2 4-4 ਘੰਟੇ ਉਹਨਾਂ ਨੂੰ ਲੈ ਕੇ ਪੂਰੇ ਮਤਲਬ ਕਿ ਹੋਰ ਅਧਿਕਾਰੀਆਂ ਨੂੰ ਮਿਲਣਾ, ਉਸ ਮਸਲੇ ਦਾ ਹੱਲ ਕਰਨਾ, ਫਿਰ ਉਹਨਾਂ ਕਿਤਾਬਾਂ ਨੂੰ ਪੜ੍ਹਨਾ, ਫਿਰ ਉਹਨਾਂ ਇੰਸਟਰਕਸ਼ਨਸ ਨੂੰ ਲੈਣਾ ਔਰ ਇੱਕ ਇੱਕ ਤੇ ਵਿਚਾਰ ਕਰਨਾ। ਸਾਡੇ ਨਾਲ ਵੀ ਬਹੁਤ ਸਾਰਾ ਸਾਨੂੰ ਬੁਲਾ ਕੇ ਕਹਿਣਾ ਵੀ ਇਸ ਤਰ੍ਹਾਂ ਦੇਖੀ ਇਹ 'ਚ ਇਹ ਹੋਇਆ। ਅਸੀਂ ਘੰਟਿਆਂ ਬੱਧੀ ਵਿਚਾਰ ਕਰਦੇ ਹੁੰਦੇ ਸੀਗੇ, ਡਿਸਕਸ਼ਨਸ ਕਰਦੇ ਹੁੰਦੇ ਸੀਗੇ। ਤੇ ਮੇਰੇ ਦਿਮਾਗ 'ਚ ਇਹ ਗੱਲ ਚੱਲਦੀ ਹੁੰਦੀ ਸੀ ਕਿ ਜੱਸਲ ਸਾਹਿਬ ਉਹਨਾਂ ਦੇ ਨਾਲ ਕਦੇ ਕਿਤੇ ਇਦਾਂ ਦੀ ਮੀਟਿੰਗ ਹੋਵੇ ਤੇ ਸਾਰੀਆਂ ਗੱਲਾਂ ਬਾਤਾਂ ਹੋਣ। ਮੈਂ ਸਾਹੂਕੇ ਸਾਹਿਬ ਨਾਲ ਵੀ ਗੱਲਬਾਤ ਕਰਦਾ ਰਿਹਾ ਤੇ ਸਾਡੇ ਨਾਲ ਸਾਹੂਕੇ ਸਾਹਿਬ ਮੈਨੂੰ ਦੱਸਦੇ ਹੁੰਦੇ ਸੀਗੇ ਇਹਨਾਂ ਦੇ ਪਰਿਵਾਰਕ ਪਿਛੋਕੜ ਦਾ ਕਿਵੇਂ, ਉਹ ਸਾਰਾ ਜ਼ਿਕਰ ਆਪਾਂ ਸੁਣ ਚੁੱਕੇ ਹਾਂ। ਹੁਣ ਵੀ ਅਗਲਾ ਇਹਨਾਂ ਦਾ ਜਿਹੜਾ ਪੀੜ੍ਹੀ ਹੈ, ਕਿਵੇਂ ਉਹ ਰਾਜਨੀਤਿਕ ਤੌਰ ਤੇ ਮੱਲਾਂ ਮਾਰ ਰਹੀ ਹੈ ਤੇ ਪ੍ਰਸ਼ਾਸਨਿਕ ਤੌਰ ਤੇ ਜੋ ਸਾਹੂਕੇ ਸਾਹਿਬ ਨੇ ਕਾਰਜ ਕੀਤੇ ਨੇ ਆਮ ਲੋਕਾਂ ਲਈ, ਸਮਾਜ ਲਈ, ਸਾਡੇ ਸਮਾਜ ਲਈ ਖਾਸ ਤੌਰ ਤੇ, ਉਹ ਸਲਾਹੁਣਯੋਗ ਨੇ। ਤੇ ਉਹ ਆਪਾਂ ਹੁਣ ਉਹਨਾਂ ਨੇ ਗੱਲਬਾਤ ਕੀਤੀ ਵੀ ਹੈ। ਸਭ ਤੋਂ ਵੱਡੀ ਗੱਲ ਜਿਹੜੀ ਉਹਨਾਂ ਦੇ ਉਹ ਕਰਦੇ ਹੀ ਰਹੇ ਨੇ ਕਾਰਜ, ਤੇ ਅੱਜ ਜਿਹੜਾ ਉਹਨਾਂ ਨੇ ਜੋ ਅਨਾਉਂਸਮੈਂਟ ਕੀਤੀ ਹੈ, ਮੈਂ ਆਪਣੇ ਵੱਲੋਂ ਵੀ, ਜੱਸਲ ਸਾਹਿਬ ਨੇ ਗੱਲਬਾਤ ਕੀਤੀ ਹੈ ਤਾਂ ਪੂਰੇ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਔਰ ਖਾਸ ਤੌਰ ਤੇ ਮੈਂ ਆਪਣੇ ਵੱਲੋਂ ਉਹਨਾਂ ਦਾ ਬਹੁਤ ਆਭਾਰੀ ਵੀ ਹਾਂ, ਕਿਉਂਕਿ ਉਹਨਾਂ ਨੇ ਇੱਕ ਝੰਡਾ ਜਿਹੜਾ ਮਤਲਬ ਕਿ ਗੱਡਿਆ ਹੈਗਾ ਔਰ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਹੋਰ ਸਾਰਾ ਜਿਹੜਾ ਉਹਨਾਂ ਦਾ, ਕਿਉਂਕਿ ਉਹ ਨਿਸ਼ਕਾਮ ਸੇਵਾ ਕਰਦੇ ਨੇ, ਕਦੇ ਉਹਨਾਂ ਨੇ ਕਿਸੇ ਤੋਂ ਚਾਹ ਨਹੀਂ ਪੀਤੀ ਹੈਗੀ, ਜਿਵੇਂ ਹੁਣੇ ਆਪਣੇ ਨਾਲ ਦੱਸ ਕੇ ਗਏ ਨੇ, ਦੱਸ ਰਹੇ ਸੀਗੇ, ਤੇ ਇਸ ਕਰਕੇ ਉਹ ਹੋਰ ਨੂੰ ਵੀ ਪ੍ਰੇਰਿਤ ਕਰਕੇ ਇਸ ਕਾਰਜ ਲਈ ਅੱਗੇ ਲੈ ਕੇ ਆ ਰਹੇ ਨੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੱਸਲ ਸਾਹਿਬ ਦਾ ਵੀ, ਪੂਰੀ ਯੂਨਿਟੀ ਦਾ ਵੀ ਔਰ ਸਾਹੂਕੇ ਸਾਹਿਬ ਦਾ।
ਸੋ ਦੋਸਤੋ, ਸੁਮਨ ਜੀ ਤੋਂ ਬਾਅਦ ਇਸ ਸਮੇਂ ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਰੋਪੜ ਤੋਂ ਪ੍ਰੈਜ਼ੀਡੈਂਟ, ਇੱਕ ਬਾਕਮਾਲ ਲੇਖਕ ਨੇ ਇਹ ਵੀ, ਔਰ ਸਾਡੀ ਬੜੀ ਖੁਸ਼ਕਿਸਮਤੀ ਹੈ ਕਿ ਅੱਜ ਲੇਖਕ ਤੇ ਲੇਖਕ ਚਿਹੜੇ ਪਏ ਨੇ ਔਰ ਮੇਰੇ ਨਾਲ ਸਰਦਾਰ ਚੰਦਨ ਸਿੰਘ ਜੀ ਜੁੜੇ ਨੇ, ਜਿਨ੍ਹਾਂ ਨੂੰ ਮੈਂ ਅਕਸਰ ਜਦੋਂ ਵੀ ਅਸੀਂ ਕਿਤੇ ਨਾ ਕਿਤੇ ਜਾਂਦੇ ਆ ਤਾਂ ਸਾਡਾ ਹਾਸਾ ਮਜ਼ਾਕ ਜਿਹੜਾ ਚੱਲਦਾ ਰਹਿੰਦਾ। ਲੇਕਿਨ ਅੱਜ ਸੁਖਚਰਨ ਸਿੰਘ ਜੀ ਨੇ ਇੱਕ ਬਹੁਤ ਯਾਨੀ ਕਿ ਪਹਿਲ ਕੀਤੀ ਹੈ, ਇੱਕ ਬਹੁਤ ਵੱਡੀ ਹਿੰਮਤ ਜਿਸ ਦੀ ਆਪਾਂ ਨੂੰ ਸੱਚਮੁੱਚ ਜ਼ਰੂਰਤ ਹੈ। ਚੰਨਣ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਸੋਤਾ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਇਹ ਜੋ ਕਾਮਨ ਕਾਜ ਦੱਬੇ ਕੁਚਲੇ ਜ਼ਰੂਰਤਮੰਦ ਲੋਕਾਂ ਦੇ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਫਕੀਰ ਚੰਦ ਜੀ ਜੱਸਲ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰਧਾਨ, ਉਹ ਇੱਕ ਬੀੜਾ ਉਹਨਾਂ ਨੇ ਚੁੱਕਿਆ, ਕਿਉਂਕਿ ਮੈਂ ਇਹ ਮੰਨਦਾ ਕਿ ਜਿਸ ਇਨਸਾਨ ਨੇ ਉਹ ਵਕਤ ਦੇਖਿਆ ਹੁੰਦਾ, ਉਹ ਪਰਿਵਾਰਾਂ ਵਾਲਾ ਵਕਤ ਦੇਖਿਆ ਹੁੰਦਾ ਕਿ ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ, ਸੌਣ ਵਾਸਤੇ ਘਰ ਔਰ ਪਹਿਨਣ ਵਾਸਤੇ ਕੱਪੜਾ ਨਹੀਂ ਮਿਲਦਾ। ਇਹ ਸਾਰਾ ਕੁਝ ਬਾਬਾ ਸਾਹਿਬ ਨੇ ਖੁਦ ਦੇਖਿਆ ਸੀ ਔਰ ਜੋ ਸਾਡੇ ਵਾਸਤੇ ਬਾਬਾ ਸਾਹਿਬ ਕਰਕੇ ਗਏ, ਉਸ ਸੋਚ ਨੂੰ ਲੈ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਫਕੀਰ ਚੰਦ ਜੀ ਜੱਸਲ ਜੀ ਤੁਰੇ ਹੋਏ ਨੇ ਔਰ ਆਪਣੇ ਸਮਾਜ ਦੇ ਲਈ ਔਰ ਜੋ ਉਹ ਕੰਮ ਕਰ ਰਹੇ ਨੇ, ਸਾਡਾ ਲੋਕਾਂ ਦਾ ਤਾਂ ਸਿਰ ਝੁਕਦਾ, ਕਿਉਂਕਿ ਅੱਜ ਸਾਡੇ ਸਮਾਜ ਵਿੱਚ ਕਿਸੇ ਪੱਖ ਤੋਂ ਵੀ ਲੈ ਲਓ, ਪੈਸੇ ਦੇ ਪੱਖ ਤੋਂ ਲੈ ਲਓ, ਪੜ੍ਹਾਈ ਦੇ ਪੱਖ ਤੋਂ ਲੈ ਲਓ, ਹੋਰ ਅਮੀਰੀ ਦੇ ਪੱਖ ਤੋਂ ਲੈ ਲਓ, ਬਹੁਤ ਵੱਡੇ ਜ਼ਗੀਰਦਾਰ ਲੋਕ ਨੇ। ਬਾਬਾ ਸਾਹਿਬ ਦੀ ਜੋ ਉਹਨਾਂ ਦੁਆਰਾ ਸਾਨੂੰ ਸੰਵਿਧਾਨ ਦੇ ਵਿੱਚ ਅਧਿਕਾਰ ਲੈ ਕੇ ਦਿੱਤੇ ਨੇ, ਉਹਨਾਂ ਦਾ ਆਪਾਂ ਫਾਇਦਾ ਲੈ ਕੇ ਫਿਰ ਅਸੀਂ ਬਾਬਾ ਸਾਹਿਬ ਨੂੰ ਭੁੱਲ ਜਾਂਦੇ ਨੇ। ਇਸ ਤਕਲੀਫ ਨੂੰ ਅਸੀਂ ਲੋਕ ਬਹੁਤ ਹੰਢਾ ਰਹੇ ਹਾਂ। ਇਹ ਤਕਲੀਫ ਸਾਡੇ ਬਹੁਤ ਹੀ ਸਤਿਕਾਰਯੋਗ ਜੱਸਲ ਸਾਹਿਬ ਨੇ ਵੀ ਹੰਢਾਈ, ਜੋ ਅੱਜ ਇਹ ਬੀੜਾ ਚੱਕ ਕੇ ਤੁਰੇ ਨੇ। ਬਾਰਨ ਵਿੱਚ ਪਟਿਆਲਾ, ਜਿਵੇਂ ਕਿ ਦੱਸਿਆ, ਡਾਕਟਰ ਭੀਮ ਰਾਓ AMBADKar ਭਵਨ ਬਣਿਆ ਹੋਇਆ ਨੇ ਔਰ ਉਸ ਦੇ ਨਾਲ ਇੱਕ ਹੋਰ 1815 ਗਜ ਜੋ ਜ਼ਮੀਨ ਹੈ, ਉਹ ਇਸ ਸਮਾਜ ਨੂੰ ਸਮਰਪਿਤ, ਉਹਦੇ ਵਾਸਤੇ ਉਹ ਆਪਣੇ ਬਹੁਤ ਹੀ ਸਤਿਕਾਰਯੋਗ ਜਿਹੜੇ ਲੋਕ ਨੇ, ਜਿਹੜੇ ਬਾਬਾ ਸਾਹਿਬ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਨੇ, ਜਿਹੜੇ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਦੇ ਨੇ, ਉਹਨਾਂ ਲੋਕਾਂ ਕੋਲ ਜਾ ਰਹੇ ਨੇ। ਅੱਜ ਅਸੀਂ ਬਹੁਤ ਹੀ ਕਿਸਮਤ ਵਾਲੇ, ਭਾਗਸ਼ਾਲੀ ਏ ਕਿ ਸਾਡੇ ਕੋਲ ਅਸੀਂ ਉਸ ਰੂਹ ਦੇ ਘਰ, ਸਾਡੀ ਬਹੁਤ ਹੀ ਸਤਿਕਾਰਯੋਗ ਸੁਰਜੀਤ ਸੁਮਨ ਜੀ ਦੇ ਥਰੂ ਮਾਧਿਅਮ ਜਿਹੜੇ ਬਣੇ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਚਰਨ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿੱਚ ਅਸੀਂ ਪੁੱਜੇ। ਪਰਮਾਤਮਾ ਮੈਂ ਇਹ ਰੂਹ, ਮਲੱਪੜ ਰੂਹ ਜਿਹਨੂੰ ਆਪਾਂ ਕਹਿ ਸਕਦੇ ਹਾਂ, ਸਾਊ ਸੁਭਾਅ, ਇਹ ਆਪਾਂ ਅੱਜ ਤੱਕ ਕਿਤੇ ਲੱਭਿਆ ਨਹੀਂ ਹੈ। ਇਹ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ। ਉਹਨਾਂ ਵੱਲੋਂ ਸਾਨੂੰ ਜਿਵੇਂ ਕਿ ਉਹ ਜਿਨ੍ਹਾਂ ਜਿਨ੍ਹਾਂ ਵੀ ਅਹੁਦਿਆਂ ਤੇ, ਪ੍ਰਸ਼ਾਸਨਿਕ ਅਹੁਦਿਆਂ ਤੇ ਰਹੇ ਨੇ, ਆਪਣੇ ਸਮਾਜ ਦੇ ਪ੍ਰਤੀ ਉਹਨੇ ਕਿੰਨਾ ਫਰਜ਼ ਨਿਭਾਇਆ। ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਮੱਦੇਨਜ਼ਰ ਰੱਖ ਕੇ ਉਹਨੇ ਸਾਡੇ ਆਪਣੇ ਲੋਕਾਂ ਨਾਲ ਉਹਨਾਂ ਨੂੰ ਕਿਸ ਕਿਸ ਅਹੁਦਿਆਂ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਮੈਂ ਉਹਨਾਂ ਦਾ ਇਸ ਪੱਖ ਤੋਂ ਵੀ ਬੜਾ ਬੜਾ ਬਹੁਤ ਬਹੁਤ ਧੰਨਵਾਦੀ ਹਾਂ।
ਕਿਉਂਕਿ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕਦੇ ਸੋਚ ਵੀ ਨਾ ਸਕਦੇ ਸੀ, ਉਹ ਲੋਕ ਇਸ ਆਪਣੇ ਬਾਬਾ ਸਾਹਿਬ ਦੀ ਵਿਚਾਰਧਾਰਾ ਨਾਲ ਜੁੜ ਕੇ ਬੜੇ ਬੜੇ ਅਹੁਦਿਆਂ ਤੇ ਪੁੱਜੇ। ਸੋ ਅੱਜ ਮੈਂ ਬਹੁਤ ਧੰਨਵਾਦੀ ਹਾਂ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਸਰਦਾਰ ਸੁਖਚੈਨ ਸਿੰਘ ਜੀ ਉਹਨਾਂ ਦਾ, ਜਿਨ੍ਹਾਂ ਨੇ ਉਸ ਪਲਾਟ ਦੀ ਖਰੀਦਦਾਰੀ ਵਾਸਤੇ ਆਪਣੀ ਨੇਕ ਕਮਾਈ ਵਿੱਚੋਂ ਜਿਹੜੀ ਬੇਅੰਤ ਮਾਇਆ, ਜਿਹਨੂੰ ਮੈਂ ਕਹਿ ਸਕਦਾ, ਸ਼ਬਦਾਂ ਵਿੱਚ ਉਹਦਾ ਬਿਆਨ ਨਹੀਂ, ਬੇਅੰਤ ਮਾਇਆ ਮੈਂ ਕਹਿ ਸਕਦਾ, ਔਰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਸੋ ਦੋਸਤੋ, ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ।